ਹੈਲੋ।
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 ਹਾਂ ਦੀਪੇ।
ਹਾਂ ਬਾਈ।
ਹਾਂ, ਤੇਲ ਵੇਚਣ ਦੀ ਤੈਨੂੰ ਕੀ ਲੋੜ ਪੈ ਗਈ ਸੀ?
ਦਾ ਕੀ ਜੱਬ ਪੈ ਗਿਆ ਬਾਬੇ, ਦੇਖੋ ਯਾਰ ਤੇ ਧੰਦਾ।
ਮੈਨੂੰ ਤਾਂ ਕੁਛ ਨਹੀਂ ਲੋੜ ਪਈ ਬਾਈ, ਜਿਵੇਂ ਮੈਨੂੰ ਲੋੜ ਲੱਗਿਆ ਮੈਂ ਆ ਗਿਆ, ਠੀਕ ਹੈ ਨਾ? ਤੂੰ ਰਾਤ ਨੂੰ 12 ਵਜੇ ਲੜ ਕੇ ਸਾਡੇ ਬੈਗ ਚਾ ਕੇ ਬਾਹਰ ਮਾਰਦਾ ਸੀ, ਜਾਂ ਕਰਕੇ ਕੀ ਅਸੀਂ ਦੱਸ।
ਨਹੀਂ ਨਹੀਂ, ਮੰਨ ਲਾ ਤੇਰਾ ਬੈਗ ਚੱਕ ਕੇ ਬਾਹਰ ਮਾਰਦਾ ਸੀ ਜਾਂ ਤੈਨੂੰ ਕਿਹਾ ਵੀ ਭਾਜੋ, ਮੇਰੀ ਗੱਡੀ ਤੋਂ ਬਾਹਰ ਹੋ ਜਾਓ, ਮੈਂ ਕਿਹਾ, ਮੈਂ ਮੰਨਦਾ ਗੱਲ, ਮੈਂ ਮੁੱਕਰਦਾ ਨਹੀਂ, ਪਰ ਤੈਨੂੰ ਤੇਲ ਵੇਚ ਕੇ ਜਾਣ ਦੀ ਕੀ ਲੋੜ ਪੈ ਗਈ? ਤੂੰ ਚਾਰ ਬੰਦਿਆਂ 'ਚ ਬਹਿ ਕੇ ਗੱਲ ਕਰ ਸਕਦਾ ਵੀ ਮੇਰੇ ਬਾਈ ਇੰਨੇ ਪੈਸੇ ਰਹਿੰਦੇ ਆ, ਮੈਨੂੰ ਪੈਸੇ ਨਹੀਂ ਦਿੰਦਾ। ਤੈਨੂੰ ਤਨਖਾਹ ਦਿੱਤੀ ਨਹੀਂ, ਦੱਸ।
ਤਨਖਾਹ ਯਾਰ ਬਾਈ ਜਿਹੜੀ ਮੈਨੂੰ ਦੇਣੀ ਇਸ ਤੋਂ ਇੱਕ ਮਹੀਨੇ ਦੀ ਪੂਰੀ ਕੀਤੀ, ਮਹੀਨੇ ਵਿੱਚ ਤਿੰਨ ਹੋ ਗਏ ਆ।
ਉਹ ਸੁਣ ਤਾਂ ਮੇਰੀ ਗੱਲ, ਤਿੰਨਾਂ ਮਹੀਨਿਆਂ 'ਚ ਤੈਨੂੰ ਕਿੰਨੇ ਪੈਸੇ ਜਾ ਵੜੇ?
ਹਾਂ ਯਾਰ ਬਾਈ, ਹੁਣ ਤਿੰਨਾਂ ਮਹੀਨੇ 'ਚ ਮੇਰੇ ਬਣ ਕਿੰਨੇ ਗਏ, ਤੂੰ ਐਂ ਵੀ ਦੇਖ ਲਾ।
ਤੈਨੂੰ ਮੈਂ ਉਹ ਪੁੱਛਦਾ, 10,000 ਤਾਂ ਤੈਨੂੰ ਇੱਕ ਲਹਿਦਾ ਪਾਇਆ 22 ਕੇ 20 ਤਰੀਕ ਨੂੰ, ਉਦੋਂ ਪਹਿਲਾਂ 5-5 ਹਜ਼ਾਰ ਕਰਕੇ 15,000 ਤੈਨੂੰ ਉਹ ਪਾਇਆ।
ਬਾਈ ਮੈਂ ਉਹ ਤੇਰੀ ਗੱਲ ਨਾਲ ਸਾਰੀ ਨਾਲ ਸਹਿਮਤ ਆ, ਜਿਹੜੇ ਮੇਰੇ ਬਣਦੇ ਆ ਮੈਂ ਤੈਨੂੰ ਉਹੀ ਮੰਗੇ, ਮੈਂ ਤੇਥੋਂ ਐਡਵਾਂਸ ਤਾਂ ਕੋਈ ਮੰਗਦਾ ਨਹੀਂ ਸੀਗਾ।
ਮੈਂ ਤੈਨੂੰ ਬਣਦੇ ਦੀ ਗੱਲ ਨਹੀਂ, ਮੈਂ ਤੈਨੂੰ ਬਣਦੇ ਦੀ ਗੱਲ ਨਹੀਂ, ਮੈਂ ਜਿਹੜੇ ਤੈਨੂੰ ਪਾਏ ਆ ਪੈਸੇ ਉਹ ਮੰਨਦਾ ਕਿ ਉਹ ਵੀ ਮੁੱਕਰਦਾ ਤੂੰ?
ਮੈਂ ਤਾਂ ਕੁਛ ਨਹੀਂ ਕਹਿੰਦਾ ਬਾਈ, ਆ ਕੇ ਤੂੰ ਮੈਂ ਦੁਨੀਆ ਤੇ, ਤੂੰ ਦੁਨੀਆ ਚ ਗਰੁੱਪ ਚ ਪਾਤੀ ਨਾ, ਮੈਂ ਦੁਨੀਆ ਚ ਮੈਂ ਵੀ ਪਾਤੀ ਆਪਦੀ ਬੋਲ ਕੇ। ਕੋਈ ਨਾ ਤੂੰ ਆ ਜਾ ਪਿੰਡ, ਦੁਨੀਆ ਚ ਬਹਿ ਕੇ ਹਿਸਾਬ ਕਰ ਲਾਂਗੇ। ਮੈਂ ਤਾਂ ਮੈਂ ਸਾਡੀ ਦੁਨੀਆ ਚ ਪਤਾ ਲੱਗ ਮੈਂ ਕਹੇਗਾ।
ਯੂਨੀਅਨ ਚ ਨਹੀਂ, ਉਹ ਤਾਂ ਮੈਂ ਵਿਹਲਾ ਹੁਣ ਤੇ ਮੈਂ ਤੂੰ ਜਿਹੜਾ ਸੋਚਦਾ ਨਾ ਵੀ ਐਂ ਤੇਲ ਵੇਚ ਕੇ ਤੇ ਐਂ ਪੈਸੇ ਪੂਰੇ ਨਹੀਂ ਹੁੰਦੇ ਹੁੰਦੇ।
ਹਾਂ ਨਹੀਂ, ਉਹ ਤਾਂ ਫਿਰ ਹੁਣ ਮੰਨ ਲਾ ਤੂੰ ਕੋਈ ਗੱਲ ਨਹੀਂ, ਮੈਂ ਤਾਂ ਕੋਈ ਗੱਲ ਨਹੀਂ ਕੀਤੀ ਉਹ ਜੀ।
ਕਿਹੜੀ?
ਤੁਸੀਂ ਕੀਤਾ ਇਹ, ਉਹਨੂੰ ਵੀ ਪਤਾ ਮੈਂ ਕਾਹਤੋਂ ਗਿਆ ਤੇ ਮੈਨੂੰ ਪਤਾ ਮੈਂ ਕਾਹਤੋਂ ਗਿਆ ਗਾ।
ਮੈਂ ਤੈਨੂੰ ਡੀਜ਼ਲ ਦੀ ਗੱਲ ਕਰਦਾ, ਤੈਨੂੰ ਡੀਜ਼ਲ ਵੇਚ ਕੇ ਜਾਣ ਦੀ ਕੀ ਲੋੜ ਪਈ ਤੇਰੇ ਕੋਲੇ?
ਜਦੋਂ ਪੈਸੇ ਨਹੀਂ ਦੇਣੇ, ਜਦੋਂ ਤੁਸੀਂ ਪੈਸੇ ਨਹੀਂ ਦੇਣੇ ਤੇ ਮੈਂ ਹੋਰ ਹੱਲ ਕੀ ਮੈਂ ਕਰਦਾ?
ਅੱਛਾ, ਇਹਦਾ ਮਤਲਬ ਤੂੰ ਡੀਜ਼ਲ ਵੇਚਣਾ ਗੱਡੀ। ਮੰਨ ਲਾ ਮੈਂ ਤੇਰੀ ਤਨਖਾਹ ਦੇਣੀ ਆ, ਤੈਨੂੰ ਤਨਖਾਹ ਨਹੀਂ ਦਿੰਦਾ ਤੇ ਤੂੰ ਮੇਰੇ ਤੇ ਜਾ ਕੇ ਦਰਖਾਸਤ ਦੇ, ਲੇਬਰ ਕੋਰਟ 'ਚ ਜਾ।
ਜੋ ਇੰਨਾ ਕੁਛ ਵੀਰੇ ਮੈਨੂੰ ਨਾ ਮੈਂ ਪੜ੍ਹਿਆ ਲਿਖਿਆ ਇੰਨਾ ਕੋ ਮੈਂ ਅਨਪੜ੍ਹ ਬੰਦਾ, ਤੈਨੂੰ ਇੰਨਾ ਬਣਾਉਂਦਾ ਹੀ ਨਹੀਂ ਗਾ ਤੈਨੂੰ ਤੇਰੇ ਨਾਲ।
ਤੈਨੂੰ ਇੰਨਾ ਪਤਾ ਵੀ ਤੇਲ ਵੇਚ ਕੇ ਪੈਸੇ ਪੂਰੇ ਹੁੰਦੇ, ਤੈਨੂੰ ਮੱਤ ਕਿਹਨੇ ਦਿੱਤੀ? ਇਹ ਕਿਹੜੇ ਬੰਦੇ ਦੀ ਤੇਰੀ ਮੱਤ ਮਿਲੀ ਆ?
ਭਾਈ ਮੈਨੂੰ ਕਿਸੇ ਨੇ ਨੀ ਮੱਤ ਦਿੱਤੀ। ਵੱਡੇ ਭਾਈ ਮੇਰੀ ਗੱਲ ਸੁਣ ਲਾ, ਤੁਸੀਂ ਜਿਹੜੀ ਗੱਲ ਤੇ ਤੁਸੀਂ ਜ਼ਬਾਨ ਤੇ ਰਹਿਣਾਗਾ।
ਹਾਂ,
ਤੁਸੀਂ ਮੇਰੇ ਨਾਲ ਪਿੰਡੋਂ ਕੀ ਜ਼ਬਾਨ ਕਰਕੇ ਆਏ ਸੀ ਤੇ ਬੰਦੇ ਆ ਕੇ ਤੁਸੀਂ ਕੀ ਕੀਤੀ ਹੈ?
ਕੀ ਕੀਤੀ ਸੀ ਤੂੰ? ਆਪਦੇ ਜਵਾਕਾਂ ਦੀ ਸਹੁੰ ਖਾ, ਤੇਰੇ ਨਾਲ ਕੀ ਗੱਲ ਹੋਈ ਸੀ? ਮੈਂ ਵੀ ਦੱਸਦਾ, ਤੂੰ ਦੱਸ।
ਹਾਂ, ਮੈਂ ਉਹਦੇ ਬੱਚਿਆਂ ਦੀ ਸਹੁੰ ਖਾ ਕਹਿੰਦਾ ਪਿੰਡੋਂ ਤੁਰਨ ਲੱਗਿਆ ਤੇਰੇ ਨਾਲ ਗੱਲ ਹੋਈ ਆ ਬਾਈ ਤੈਨੂੰ ਪੈਸੇ 15,000 ਦੀ ਹੋਈ ਆ।
15,000 ਦੀ। ਸੁਣ ਸੁਣ, ਮੈਂ ਬੋਲ ਦਿੰਦਾ, ਤੂੰ ਉਹਨੂੰ ਹਾਂ ਜਾਂ ਨਾ ਚ ਕਹਿ ਦੀ।
ਹਾਂ ਹਾਂ,
ਤੇਰੇ ਨਾਲ ਗੱਲ ਹੋਈ ਪਿੰਡ 15,000 ਤਨਖਾਹ ਦੀ, ਮਨਜ਼ੂਰ ਆ? ਮੰਨਦਾ?
ਹੋਈ ਆ, ਹੋਈ ਆ,
500 ਰੁਪਈਆ ਰੋਟੀ ਖਰਚਾ,
ਹੋਈ ਆ,
ਠੀਕ ਹੈ? 1000 ਰੁਪਈਆ ਇੱਕ ਮਾਲ ਦਾ, ਰਿਕਾਰਡਿੰਗ ਕਰ ਲਈ ਭਾਵੇਂ, ਠੀਕ ਹੈ?
ਹੋਈ ਆ ਬਾਈ। 1000 ਪਰ ਮੈਂ ਕੁਛ ਨਹੀਂ ਬਾਈ ਤੇ ਮੈਨੂੰ।
ਕੋਈ ਕੋਲੇ ਸੁਣ ਤਾਂ ਲੈ ਹੁਣ ਮੇਰੀ ਗੱਲ, ਪਹਿਲਾਂ ਮੇਰੀ ਸੁਣ ਲੈ, ਫਿਰ ਆਪਦੀ ਬੋਲੀ।
ਹਾਂ ਠੀਕ ਆ।
ਇਹੀ ਗੱਲਾਂ ਹੋਈਆਂ।
ਹਾਂ
ਹਫਤਾ 10 ਦਿਨ ਜਦੋਂ ਟੱਪ ਕੇ ਰਾਹ ਦੇ ਵਿੱਚ ਤੂੰ ਮੈਨੂੰ ਕਹਿਣਾ ਬਾਈ ਡੋਡਿਆਂ ਨੂੰ
ਨਹੀਂ ਹਫਤਾ ਬਾਈ ਇਹ ਗੱਲ ਗਲਤ ਆ, ਹਫਤਾ ਤੁਸੀਂ ਵਿੱਚ ਟੱਪੇ।
ਚੱਲ 2 ਦਿਨ ਅੰਦਾਜ਼ਾ ਲਾਇਆ ਮੈਂ, ਚੱਲ ਤੂੰ ਤੀਜੇ ਦਿਨ ਕਹਿੰਦਾ ਹੋਊ, ਚੌਥੇ ਦਿਨ ਕਹਿੰਦਾ ਹੋਊ, ਐਂ ਤਾਂ ਹੈ ਨਹੀਂ ਵੀ ਤੂੰ ਡਾਬਰ ਹੀ ਜਾ ਕੇ ਮੈਨੂੰ ਕਹਿੰਦਾ।
ਮੈਂ ਗੱਡੀ ਲੈ ਕੇ ਮੈਂ ਗੱਡੀ ਲੈ ਕੇ ਵੀਰੇ ਮੈਂ ਗੱਡੀ ਲੈ ਕੇ ਤੁਰ ਪਿਆ ਹਨਾ, ਮੈਂ ਤੁਹਾਨੂੰ ਫੋਨ ਲਾਤਾ ਬਾਈ, ਮੈਂ ਮਾਲ ਭੁੱਲ ਗਿਆ ਕਹਿਣਾ। ਮੈਂ ਤੁਹਾਨੂੰ ਜਿਹੜੀ ਗੱਲ ਹੋਈ ਆ
ਤੂੰ ਮੈਨੂੰ ਉਸ ਟਾਈਮ ਫੋਨ ਨਹੀਂ ਲਾਇਆ, ਦੂਜੇ ਕੇ ਤੀਜੇ ਦਿਨ ਫੋਨ ਲਾਇਆ ਵੀ ਬਾਈ ਮਾਲ ਆ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਜਿਵੇਂ ਤੂੰ ਗੱਡੀ ਚਲਾਏਂਗਾ ਜਿਹੋ ਜੀ ਉਸ ਹਿਸਾਬ ਨਾਲ ਤੈਨੂੰ ਮੈਂ ਛੱਡ ਦੂੰ।
ਤੇ ਗੱਡੀ ਜਿਹੜਾ ਬਾਈ ਹੁਣ ਤੇਰੀ ਮਾੜੀ ਚਲਾਈ ਆ, ਮੈਂ ਜਾਂ ਤਾਂ ਕਹਦੇ ਵੀ ਦੀਪੇ ਤੂੰ ਗੱਡੀ ਮਾੜੀ ਚਲਾਈ ਆ।
ਸੁਣ, ਗੱਡੀ ਨਹੀਂ ਮਾੜੀ ਚਲਾਈ ਨਾ ਮੇਰੀ, ਮੈਂ ਤੇਰੇ ਤੇ ਝੂਠਾ ਇਲਜ਼ਾਮ ਨਹੀਂ ਲਾਉਂਦਾ ਵੀ ਤੂੰ ਮੇਰੀ ਗੱਡੀ ਦਾ ਕੋਈ ਭੰਨਤਾ, ਤੂੰ ਮੇਰਾ ਟਾਇਰ ਲਾ ਕੇ ਵੇਚ ਤੇ, ਮੈਂ ਨਜਾਇਜ਼ ਗੱਲ ਨਹੀਂ ਕਰਦਾ।
ਹਾਂ ਹਾਂ
ਪਰ ਤੂੰ ਜਿਹੜਾ ਇਹ ਕੰਮ ਕਰਕੇ ਗਿਆ, ਇਹ ਤੇਰੇ ਵਾਸਤੇ ਗਲਤ ਆ।
ਯਾਰ ਵੀਰੇ ਯਾਰ ਤੂੰ ਆਪ ਸਿਆਣਾ ਹੁਣ ਹੈ
ਤੈਨੂੰ ਵੀ ਪਤਾ ਵੀ ਮੇਰੀ ਪੋਜੀਸ਼ਨ ਕੀ ਹੈ, ਤੈਨੂੰ ਪਤਾ ਨਾ, ਤੈਨੂੰ ਸਾਰਾ ਕਲੀਅਰ ਆ, ਤੈਨੂੰ ਇਹ ਤਾਂ ਪਤਾ ਹੀ ਆ ਵੀ ਮੇਰੇ ਕੋਲ ਪੈਸੇ ਕਿੰਨੇ ਕੁ ਆ ਜਾਂ ਮੈਂ ਕਿੰਨੇ ਕੁ ਤੈਨੂੰ ਦੇ ਸਕਦਾ ਵੱਧ ਜਾਂ ਕਿੰਨੇ ਕੁ ਤੈਨੂੰ ਫਿਰ ਵੀ ਪੈਸੇ, ਤੇਰੀ ਤਨਖਾਹ ਮੈਂ 22 ਤਰੀਕ ਨੂੰ ਕਿੰਨੇ ਰੁਪਏ ਕੱਢਤੇ ਸੀਗੇ ਹਿਸਾਬ ਕਰਕੇ।
ਕਿਵੇਂ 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 ਬਾਈ? ਯਾਰ ਵੀਰੇ ਮੇਰੀ ਤਾਂ ਸੁਣ ਗੱਲ, ਉਹ ਤਾਂ ਗੱਲ ਤੇਰੀ ਠੀਕ ਆ, ਪਰ ਹੁਣ ਤੂੰ ਆਪ ਸਿਆਣਾ, ਜਿਹੜਾ ਤੂੰ ਮੇਰੇ ਹੁਣ ਨਜਾਇਜ਼ ਕੱਟੀ ਜਾਂਦਾ, ਮਾਲ ਦੀ ਗੱਲ ਕਰਕੇ ਮਾਲ ਦੇ ਪੈਸੇ ਕੱਟੀ ਬੈਠਾ ਤੂੰ, ਐਂ ਥੋੜ੍ਹਾ ਚੱਲਦਾ ਹੁੰਦਾ।
ਹੂੰ ਹੂੰ ਚੱਲ ਮੈਂ ਤੇਰੇ ਨਾਲ ਮਾਲ ਦੀ ਗੱਲ ਕਰ ਲਈ, ਸੁਣ ਲਾ, ਚੱਲ ਤੈਨੂੰ ਤੂੰ ਕਿਹਾ ਵੀ ਮੈਂ ਮਾਲ ਦੀ ਗੱਲ ਕਰ ਲਈ, ਤੈਨੂੰ ਮੈਂ ਕਹਿਤਾ ਵੀ ਬਈ ਮੈਂ ਮਾਲ ਦੇ ਪੈਸੇ ਨਹੀਂ ਦੇਣੇ, ਕਹਿਤਾ ਨਾ।
ਮੈਂ ਤਾਂ ਪਹਿਲਾਂ ਮਾਲ ਕੱਟ। ਹਾਂ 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 ਹਾਂ
ਤੇਰੇ ਕੋਲ ਵੀ ਹਿਸਾਬ ਲਿਖਿਆ ਸੀ, ਤੂੰ ਪਿੰਡ ਜਾ ਕੇ ਜਿਹੜਾ ਕੰਮ ਤੂੰ ਹੁਣ ਕਹੀ ਜਾਂਦਾ ਮੈਂ ਯੂਨੀਅਨ 'ਚ ਜਾ ਕੇ ਗੱਲ ਕਰਨੀ ਆ, ਉਹ ਕੰਮ ਤੂੰ ਪਿੰਡ ਜਾ ਕੇ ਪਹਿਲਾਂ ਵੀ ਕਰ ਸਕਦਾ ਸੀ। ਪਹਿਲਾਂ ਕਿਹੜਾ ਮੈਂ ਸ਼ਹਿਰ ਛੱਡ ਦੇਣਾ ਸੀ ਜਾਂ ਤੂੰ ਛੱਡ ਦੇਣਾ ਸੀ।
ਭਾਈ ਤੋਂ ਮੈਂ ਤਾਂ ਬਾਈ ਮੇਰੀ ਗੱਲ ਸੁਣ, ਮੈਂ ਤਾਂ ਕੋਈ ਗੱਲ ਨਹੀਂ ਵਧਾਈ ਨਾ ਕੀਤੀ, ਤੁਸੀਂ ਵੀਡੀਓ ਪਾਈ ਆ ਪਹਿਲਾਂ, ਮੈਂ ਤਾਂ ਤੁਹਾਨੂੰ ਕਿਹਾ ਬਾਈ ਮੈਂ ਤਾਂ ਚੱਲਿਆ ਗਾ, ਸਹੀ ਆ, ਤੁਹਾਨੂੰ ਦੱਸ ਕੇ ਆਇਆ ਮੈਂ ਝੋਟੇ ਮਾਰ ਕੇ ਆਇਆ।
ਤੂੰ ਸੁਣ ਮੇਰੀ ਗੱਲ, ਤੂੰ ਸੱਚਾ ਤਾਂ ਸੀ ਜੇ ਤੂੰ ਵੀਡੀਓ ਦੇ ਵਿੱਚ ਗੇਜ ਮਾਰਦਾ, ਡੀਜ਼ਲ ਟੈਂਕੇ 'ਚ ਗੇਜ ਕਿਉਂ ਨਹੀਂ ਮਾਰੀ ਤੂੰ?
ਹਾਂ ਉਹ ਫਿਰ ਮੈਂ ਤਾਂ ਗਲਤੀ ਹੋਈ, ਇਹੀ ਗਲਤੀ ਹੋ ਗਈ ਮੰਨ ਲਾ ਤੂੰ।
ਉਹ ਗਲਤੀ ਨਹੀਂ ਹੋਈ, ਗਲਤੀ ਨਹੀਂ ਹੋਈ, ਤੂੰ ਡੀਜ਼ਲ ਟੈਂਕੇ ਦੇ ਵਿੱਚ ਗੇਜ ਮਾਰਦਾ ਜੇ ਤੂੰ ਸੱਚਾ ਹੀ, ਤੈਨੂੰ ਪਤਾ ਰਾਤ ਨੂੰ ਤਾਂ ਤੂੰ ਕਾਂਡ ਕੀਤਾ ਇਹ।
ਹਾਂ ਹਾਂ
ਜਦੋਂ ਤੂੰ ਮੈਨੂੰ ਗੱਲ ਕਹੀ ਨਾ 10 ਵਜੇ ਤੋਂ ਬਾਅਦ ਬਾਈ ਕੰਡਾ ਨਹੀਂ ਹੁੰਦਾ, ਤੇ ਮੈਂ ਤੈਨੂੰ ਇਹ ਗੱਲ ਕਹਿਤੀ, ਮੈਂ ਕਿਹਾ ਅਸੀਂ ਕਾਲੇ ਦੇ ਹੋਟਲ ਤੇ ਜਾਵਾਂਗੇ, ਤੂੰ ਸੀ ਪਿਆ ਭਰ ਕੇ ਗੱਡੀ ਕਾਲੇ ਦੇ ਹੋਟਲ ਤੇ ਸਵੇਰੇ ਲੈ ਆਈ, ਇਹੀ ਗੱਲ ਹੋਈ ਹੈ ਨਾ।
ਮੈਂ ਤਾਂ ਯਾਰ ਹਾਂ ਹਾਂ
ਤੇ ਤੜਕੇ ਨੂੰ ਤੈਨੂੰ ਪਾਰਟੀ ਵਾਲਾ ਲੱਭੀ ਜਾਂਦਾ ਵੀ ਬਾਈ 3 ਘੰਟੇ ਹੋ ਗਏ ਬੰਦਾ ਲੱਭਦਾ ਨਹੀਂ ਗਾ, ਕਿੱਥੇ ਆ? ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਚਾਹ ਚੂਹ ਪੀਣ ਗਿਆ ਉਹ ਆਉਂਦਾ, ਤੇ ਮੈਨੂੰ ਕੀ ਪਤਾ ਤੂੰ ਤਾਂ ਕਾਂਡ ਕਰੀ ਬੈਠਾ।
ਤਾਂ ਯਾਰ ਭਾਈ ਯਾਰ ਸੁਣ, ਇਹ ਤਾਂ ਤੂੰ ਹੁਣ ਜਿਵੇਂ ਤੂੰ ਮਰਜ਼ੀ ਮਰ ਜਿਵੇਂ ਮਰਜ਼ੀ ਕਹਿ ਲਾ, ਮੈਨੂੰ ਪੈਸੇ ਆਪਦੇ ਮਰਦੇ ਨਹੀਂ ਤੇ ਮੈਨੂੰ ਦੇਣੇ ਤਾਂ ਹੈ ਨਹੀਂ ਕਿ ਜਿਵੇਂ ਰੌਲੇ ਪਾਉਣੇ।
ਤੈਨੂੰ ਮਰਦੇ ਦੀਨੇ ਦਾ।